ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗਾ ਦੂਜਾ ਦਿਨ ਆਪਣੇ ਆਲੂ ਬੀਜਣ ਦਾ। ਉੱਧਰ ਖੜਾ ਫੋਰ ਟਰੈਕਟਰ ਤੇ ਹੁਣ ਲੱਗ ਗਿਆ ਆਲੂ ਬੀਜਣ। ਤੇ ਟਾਈਮ ਹੋ ਗਿਆ ਸਵੇਰ ਦੇ ਅੱਠ ਵੱਜ ਗਏ। ਤੇ ਕੱਲ ਸ਼ਾਮ ਨੂੰ ਆਪਾਂ ਬਲੌਗ ਐਂਡ ਕਰਤਾ ਸੀਗਾ, ਮੈਂ ਕਿਹਾ ਚੱਲ ਦੂਜੇ ਦਿਨ ਨੈਕਸਟ ਬਲੌਗ ਬਣਾਵਾਂਗੇ। ਤੇ ਹੁਣ ਦੇਣ ਲੱਗੇ ਆ ਪਹਿਲਾ ਗੇੜਾ, ਦੇਖੋ ਫਿਰ। ਲੋ ਜੀ,
ਖਾ ਲੈ ਜਾਂਦਾ ਖਾ ਲੈ।
ਵੱਟਾਂ ਵਾ ਵਧੀਆ ਪਾਉਂਦੀ ਆ। ਤੇ ਉੱਧਰ ਖੜਾ ਆਪਣਾ ਫੋਰ ਟਰੈਕਟਰ। ਲੋ ਜੀ ਮਿੱਤਰੋ, ਕੰਮ ਚੱਲਦਾ ਪੂਰਾ ਜੋਰਾਂ ਸ਼ੋਰਾਂ ਤੇ। ਬਾਕੀ ਆਹ ਵੀ ਮੁੱਕ ਗਿਆ ਜਿਹੜਾ ਆਪਾਂ ਉਰੇ ਤੱਕ ਲਾਤਾ, ਇਹਦੇ ਮੱਲੇ ਲਾਤੇ। ਹੁਣ ਉੱਥੋਂ ਆਪਾਂ ਲਾਵਾਂਗੇ ਨੈਕਸਟ ਵੀ, ਹੋਰ ਵੀ ਲਾਵਾਂਗੇ। ਉੱਥੋਂ ਆਪਾਂ ਨਿਸ਼ਾਨੀ ਲਾ ਦੇਣੀ ਆਪਾਂ ਨੇ ਵੀ ਉਰੇ ਤੱਕ ਆ ਵੀ ਆ, ਉਰੇ ਤੱਕ ਆ ਵੀ ਆ। ਤੇ ਆਪਾਂ ਇੰਸਟਾਗ੍ਰਾਮ ਤੇ ਇੱਕ ਪੇਜ ਬਣਾਵਾਂਗੇ, ਉਹਦੇ ਤੇ ਆਪਾਂ ਸਾਰੇ ਆਲੂ ਉਲੂ ਦੀਆਂ ਵੀਡੀਓ ਪਾਇਆ ਕਰਾਂਗੇ। ਤੇ ਬਾਕੀ ਹੁਣ ਇੱਕ ਮੱਲਾ ਰਹਿ ਗਿਆ, ਉਹ ਲਾਉਂਦੇ ਨੇ। ਤੇ ਲਓ ਜੀ ਮਿੱਤਰੋ, ਕੰਮ ਚੱਲਦਾ, ਬਸ ਇੰਨਾ ਕੁ ਖੱਤਾ ਰਹਿ ਗਿਆ, ਬਾਕੀ ਤਾਂ ਬੀਜ ਤੇ। ਇੱਧਰ ਆਉਂਦਾ ਟਰੈਕਟਰ, ਇੱਧਰ ਆਲੂ ਸੁੱਕਣ। ਲੋ ਜੀ ਮਿੱਤਰੋ, ਆ ਲਿਆਂਦਾ ਆਪਣੇ ਨਵਾਂ ਜਿੰਦਾ, ਇਹ ਰੇਹੜੀ ਚ ਆਇਆ ਗੁਰਮੀਤ ਅਮਲੋਹ ਵਾਲਿਆਂ ਦਾ। ਆਲੂਆਂ ਚ ਵੱਟਾਂ ਪਾਉਣ ਵਾਲਾ, ਖਾਲ ਪਾਉਣ ਵਾਲਾ ਨਹੀਂ ਤਾਂ ਅਮਲੋਹ। ਹੁਣ ਇਹਨੂੰ ਲਾਉਣੇ ਆ, ਫਿਰ ਚੱਲਦੇ ਆ ਉੱਧਰ। ਲੋ ਜੀ, ਹੁਣ ਪਾਉਣੇ ਆ ਮਸ਼ੀਨ 'ਚ ਆਲੂ। ਇੱਧਰ ਆਪਣਾ ਬੰਦਾ ਲਾਇਆ ਹੋਇਆ।
ਨਾ ਬਈ, ਛੋਟਾ ਸਾਈਜ਼ ਹੁੰਦਾ ਮਸ਼ੀਨ, ਬੜਾ ਸਾਈਜ਼ ਖਾ।
ਛੱਡ ਬੱਲੀ ਛੱਡ ਆ।
ਕਿੰਨੀਆਂ ਬੋਰੀਆਂ ਪੈਂਦੀਆਂ ਨੇ ਇੱਕ ਚ?
ਪੰਜ।
ਪੰਜ।
ਪੰਜ ਛੇ ਜਾਗ ਜਾਂਦਾ, ਫਿਰ ਛੇ ਪੈਂਦਾ।
ਇਹ ਜੋ ਹੈ ਕਿਉਂ ਛੁੱਟੀ ਜਾਂਦਾ? ਓਏ, ਬਸ।
ਹੋਰ ਵਾਲਾ ਉਹ ਖੁੰਝੇ ਚ ਨੂੰ ਕਰਦੇ ਕਰਦੇ।
ਵੀ ਤੂੰ
ਜਿੱਤੂ ਇਹ ਨਹੀਂ ਹੈਗਾ, ਜਿੱਤੂ ਤਾਂ ਵਗ ਗਿਆ ਦੇਸ।
ਹੂੰ ਹਾਂ, ਕੱਲ ਗਏ ਨੇ, ਕੱਲ ਤੇ ਚੜਾਈ ਸੀ।
ਕੱਲ ਵਗ ਗਿਆ ਉਹ ਤਾਂ ਦੇਸ। ਇਹ ਤਾਂ ਬੰਦਾ ਬਣਾ ਦਿਹਾੜੀ ਤੇ ਲਾਇਆ ਹੋਇਆ।
ਜਾਕਟ ਕੋਟ ਪਾਈ ਫਿਰਦਾ ਸੀ ਹੈਂ। ਮੈਂ ਨਹੀਂ ਕਾਲੂ ਰਾਮ ਦਾ ਗਿਆ। ਅੱਧੀ ਦਾ ਖੁੰਝੇ ਸੀ। ਹੁਣ ਖੱਚ ਫੋਟੋ ਇਹਦੀ ਆਲੂਆਂ ਦੀ। ਦੇਖ ਲਾ ਕਾ ਇਹੋ ਜਿਹਾ ਬੀਜਦੇ ਨੇ ਲੋਕ, ਹੁਣ ਆਪਾਂ ਕਹਿਣਾ ਗਲਿਆ ਬੀਜੀ ਜਾਂਦੇ ਆ।
ਪਰੇ ਤਾਂ ਹੋਵੋ। ਲੋ ਜੀ ਮਿੱਤਰੋ, ਬਸ ਥੋੜਾ ਹੀ ਰਹਿ ਗਿਆ, ਫਿਰ ਆਪਾਂ ਮਸ਼ੀਨ ਛੱਡ ਕੇ ਆਵਾਂਗੇ ਆਪਣੇ ਆੜੀ ਦੀ ਉਤਾਰਤੀ।
ਲੋ ਜੀ ਮਿੱਤਰੋ, ਬੀਜੇ ਗਏ ਆਲੂ, ਵੀ ਮੁੱਕ ਗਿਆ। ਆ ਇੰਨਾ ਕੁ ਖੇਤ ਰਹਿ ਗਿਆ, ਆ ਇੰਨਾ ਕੁ ਇੱਥੇ ਬੀਜਾਂਗੇ। ਐਲ ਆਰ ਆਲੂ ਉਹ ਲੈ ਕੇ ਆਉਣਾ ਕੋਲਡ ਸਟੋਰ ਚੋਂ। ਆ ਦੇਖੋ, ਖਾਲੀ ਹੋ ਗਈ ਟਰਾਲੀ, ਆ ਖਾਲੀ ਬੋਰੀਆਂ ਪਈਆਂ ਨੇ। ਹੁਣ ਆਪਾਂ ਛੱਡ ਕੇ ਆਵਾਂਗੇ ਮਸ਼ੀਨ, ਡਾਈ ਕੱਢ ਲਈਏ, ਇੱਥੇ ਬੀਜਾਂਗੇ, ਫੇਰ ਜਦ ਦੂਜਾ ਬੀਜਾਂਗੇ। ਲੋ ਜੀ ਮਿੱਤਰੋ, ਮੈਂ ਚੱਲੇ ਆਪਣੇ ਆੜੀ ਕੋਲੇ ਮਸ਼ੀਨ ਛੱਡਣਾ। ਆਲੂ ਆਪਾਂ ਬੀਜਤੇ ਤੇ ਆ ਮਸ਼ੀਨ ਛੱਡਿਆਈਏ, ਤੇ ਬਾਕੀ ਹੌਲੀ ਹੌਲੀ ਜਾਂਦੇ ਆ ਕਿਉਂਕਿ ਟਰੈਕਟਰ ਮੂਹਰੇ ਮੂਹਰੋਂ ਉੱਠਦਾ, ਮਸ਼ੀਨ ਭਾਰੀ ਆ, ਟਰੈਕਟਰ ਨਾਲੇ ਮਾੜੀ ਜੀ ਚੱਕੀ ਹੋਈ ਆ। ਤੇ ਬਾਕੀ ਮਿੱਤਰੋ, ਹੁਣ ਤੁਹਾਨੂੰ ਉੱਥੇ ਪਹੁੰਚ ਕੇ ਮਿਲਦੇ ਆ। ਰੱਬਾਂ ਉੱਚੀ ਜਾਣਾ ਆਪਾਂ ਨੇ। ਲਓ ਜੀ ਮਿੱਤਰੋ, ਮਸ਼ੀਨ ਆਪਾਂ ਛੱਡਿਆ ਤੇ ਆਪਣੇ ਹੁਣ ਭਾਈ ਆ ਗਏ ਕੋਈ ਲਾਉਣ ਵਾਲੇ, ਤੇ ਮੈਂ ਉਹਨਾਂ ਲਈ ਪਾਣੀ ਤੇ ਚਾਹ ਲਈ ਜਾਂਦਾ, ਉਹਦੇ ਲੱਗੇ ਹੋਏ ਰੋਕੀ। ਤੇ ਇੱਧਰ ਆਪਣੀ ਰੋਕੀ ਖੜੀ ਆ। ਲਓ ਜੀ ਦੇਖੋ, ਇਹਨਾਂ ਨੇ ਲਾ ਵੀ ਦਿੱਤੇ ਮੂਹਰਲੇ ਪੱਤੇ ਤੇ। ਉੱਧਰ ਡੈਡੀ ਹਜੇ ਖਾਲ ਪਾਉਂਦਾ।
ਹਾਂ, ਪੱਤਾ ਖੜਾ ਕਿੱਥੇ ਵਗ ਗਿਆ? ਉਹ ਵੀ ਕੱਲਾ ਹੀ ਅੱਛਾ ਮਾਂ ਦਾ ਖੜਾ।
ਅੰਨੇ ਕੱਢ ਲੈ, ਕੱਢ ਲੈ, ਪੰਜੇ ਨੇ ਗਲਾਸ ਕੱਢ ਲੈ ਅੰਨੇ।
ਲਓ ਜੀ ਮਿੱਤਰੋ, ਆ ਪਾਤੀਆਂ ਬੱਟਾਂ ਗੱਬੇ, ਖਾਲ ਵੀ ਪਾਤੇ ਤੇ ਹੁਣ ਪਾਣੀ ਸੜਤਾ। ਕਿੱਥੇ ਕੁ ਆਉਂਦਾ ਪਾਣੀ? ਉਹ ਆਉਂਦਾ। ਤੇ ਬਾਕੀ ਇਹਨੂੰ ਹੁਣ ਪਹਿਲਾ ਪਾਣੀ ਲਾਵਾਂਗੇ, ਅੱਜ ਹੀ ਲਾ ਦੇਣਾ। ਉਧਰ ਆਪਣੇ ਬੰਦੇ ਲੱਗੇ ਹੋਏ ਨੇ ਬੱਟਾਂ ਠੀਕ ਕਰਨ, ਐਵੇਂ ਬੱਟਾਂ ਬੁੱਟਾਂ ਮੋੜਦੇ ਨੇ, ਆਹ ਸਾਰਾ ਕੁਝ ਕਰਦੇ ਨੇ। ਆ ਬੱਟ ਪਾਉਂਦੇ ਨੇ ਜਿਵੇਂ ਆਹ ਖਾਲ ਤੇ ਜਿਵੇਂ ਉਹ ਪਾਏ ਹੋਏ ਨੇ, ਕੋਹ ਪਾਇਆ ਹੋਇਆ ਉਹ, ਐਵੇਂ ਸਾਰਾ ਕੁਝ ਕਰਦੇ ਨੇ। ਬਾਕੀ ਉਹ ਆਉਂਦਾ ਪਾਣੀ ਜਿੱਥੇ ਛੋਟੂ ਉੱਚਾ ਜਿਹਾ ਉਹ ਚੱਕ ਦੇ ਮਿੱਟੀ ਬਸ। ਹਾਂ ਹਾਂ, ਉਹੀ ਚੱਕ ਦੇ ਬਸ। ਆਹ ਆਹ ਮੋੜਦੇ ਆ ਦੇ ਉਰੋਂ, ਇਹਨੂੰ ਕਰਦੇ ਸਹੀ। ਇਹ ਕੁੱਤਿਆਂ ਨੇ ਬੱਟਾਂ ਉਹ ਕਰਤੀਆਂ ਨਾ। ਦੇਖਦੇ ਆ ਯਾਰ, ਜੇ ਅੱਜ ਹਾਲੇ ਰਾਤ ਨੂੰ ਬਹਿ ਗਏ ਗਿੱਲੇ, ਫਿਰ ਮਿੱਟੀ ਪਟਾਕੇ ਜੇ ਚਲਾ ਦਾਂਗੇ। ਲਓ ਜੀ, ਬਾਕੀ ਪਾਣੀ ਲਾਵਾਂਗੇ ਕੱਲ ਨੂੰ ਤੇ ਅੱਜ ਦਾ ਬਲੌਗ ਆਪਾਂ ਕਰਦੇ ਉਰੀ ਐਂਡ। ਚੈਨਲ ਨੂੰ ਕਰ ਲਿਓ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ। Thanks for watching.